ਲਓ ਜੀ, ਅੱਜ ਇੱਕ ਤੁਹਾਨੂੰ ਨਵੀਂ ਚੀਜ਼ ਦਿਖਾਉਣ ਲੱਗੇ ਆ ਤੇ 3-4 ਮਹੀਨੇ ਪਹਿਲਾਂ ਉਹ ਕੰਮ ਕਰਿਆ ਸੀਗਾ ਤੇ ਅੱਜ ਉਹਦਾ ਜਿਹੜਾ ਫਲ ਕਹਿੰਦੇ ਹੁੰਦੇ ਆ ਨਾ, ਹੈਂ, ਬੂਰ ਪੈਣਾ ਕਹਿੰਦੇ ਹੁੰਦੇ ਆ, ਹਨਾ। ਤੇ ਹੁਣ ਤੁਸੀਂ ਐਂ ਦੇਖ ਲਓ, ਪਹਿਲਾਂ ਤਾਂ ਤੁਹਾਨੂੰ ਮੈਂ ਆਹ ਚੀਜ਼ ਬਾਰੇ ਦਿਖਾਉਣਾ, ਜਿਹੜੇ ਨਿੰਮ ਸੀਗੇ ਉਹ ਫੁੱਟੇ ਤੇ ਹੁਣ ਗਰਮੀ, ਜਿਵੇਂ ਕਣਕ ਦਾ ਸੀਜ਼ਨ ਆ, ਗਰਮੀ ਬਹੁਤ ਆ। ਹੁਣ ਜਿਹੜੇ ਕਹਿੰਦੇ ਹੁੰਦੇ ਆ, ਦੋ ਕੰਮ ਕਰਨੇ ਆਪਾਂ ਜੇ ਕਰ ਸਕਦੇ ਹੋ ਤਾਂ, ਹਨਾ, ਬਹੁਤ ਪੁੰਨ ਦਾ ਕੰਮ ਆ। ਤੇ ਇੱਕ ਤਾਂ ਬਾਈ ਛੱਤਾਂ ਦੇ ਉੱਤੇ ਪਾਣੀ ਰੱਖਣਾ, ਸਾਡੇ ਉਹ ਪਰਲੇ ਪਾਸੇ ਤੇ ਇਧਰਲੇ ਪਾਸੇ ਉੱਥੇ ਧਰ ਰੱਖੇ ਜਿਹੜੇ ਚਟਨੀ ਵਾਲੇ ਕੀ ਹੁੰਦੇ ਆਪਣੇ ਕੂੰਡੇ। ਤੇ ਇੱਕ ਆਹ ਸੀ ਪਾਏ ਦਾ ਸੀ।
ਆਹ ਲਾਏ ਨੂੰ 3 ਮਹੀਨੇ ਹੋ ਗਏ।
ਉਹਨੂੰ।
ਐ ਤਾਂ ਹਲੇ ਧਰਿਆ ਨਹੀਂ।
ਅੱਛਾ, ਆਹ ਤਾਂ ਵੀਰਾਂ ਤੋਂ ਲਏ ਸੀ ਆਪਾਂ ਫਰੀਦਕੋਟ ਵਾਲਿਆਂ ਤੋਂ, ਉਹ ਨਵਾਂ ਲਏ ਸੀਗੇ। ਇਹਦੇ 'ਚ ਹਜੇ ਜਾਨਵਰ ਆਇਆ ਨਹੀਂ, ਹਨਾ?
ਹਾਂ, ਆਏ ਤਾਂ ਆਂਡੇ ਧਰ ਲਏ।
ਅੱਛਾ, ਉਹ ਉੱਡ ਗਈ ਜਿਹੜੀ। ਆਹੋ, ਚਲ। ਅੱਛਾ, ਆਂਡੇ ਧਰ ਲਏ ਚ।
ਹਾਂ, ਤੇ ਇਹ ਚ ਦੋਨੇ ਇਹ ਰਲ ਕੇ ਡੱਕੇ ਲਿਆਉਂਦੇ ਸੀ ਇਹ, ਮੀਆਂ ਬੀਬੀ।
ਕੈ ਦਿਨ ਪਹਿਲਾਂ?
ਇਹ 7-8 ਦਿਨ ਹੋ ਗਏ ਨਾ।
ਅੱਛਾ।
ਚਾਲੂ ਕਰ ਲਿਆ ਇਹਨਾਂ ਨੇ।
ਤੁਹਾਡੀ ਨਿਗਾਹ ਰੋਜ਼ ਇਹ?
ਹਾਂ, ਮੈਂ ਰੋਜ਼ ਵੇਖਦਾ ਇਹਨਾਂ ਨੂੰ। ਤੇ ਬਾਕੀ ਆ ਪਸ਼ੂਆਂ ਵਾਸਤੇ ਫੁਹਾਰੇ ਵੀ ਬਹੁਤ ਤਕੜੇ ਨੇ।
ਹਾਂ, ਇਹਦਾ ਚਲਾਉਣੇ ਪੈਣਗੇ ਸਾਫ਼ ਕਰਕੇ। ਜੋ ਲੋ ਚਲਾਉਣੇ ਪੈਣੇ ਸਾਫ਼ ਕਰਕੇ, ਤੁਹਾਨੂੰ ਦਿਖਾ ਦਈਏ। ਤੇ ਆਹ ਨਾ ਬਾਈ, 50 ਕੁ ਰੁਪਈਏ ਨਾਲ ਮਿਲ ਜਾਂਦਾ ਬਾਹਰ, ਨਾਲ ਤਾਂ ਇਹ ਰੌਣਕ ਹੀ ਲੱਗੀ ਰਹਿੰਦੀ, ਜਿੱਥੇ ਪਸ਼ੂਆਂ ਵਾਲਾ ਉੱਥੇ ਤੁਸੀਂ ਰੱਖ ਸਕਦੇ ਹੋ। ਹੁਣ ਇਹਦੇ ਵਿੱਚ ਆਂਡੇ ਉਧਰ ਆਪਾਂ ਨੂੰ ਦਿਖ ਨਹੀਂ ਰਹੇ।
ਆਂਡੇ ਮਗਰ ਹੈ।
ਹੈਂ?
ਮਗਰ ਆਂਡੇ ਦੀ।
ਚਲ ਆਪਾਂ ਹੱਥ ਨੀ ਲਾਉਣੇ ਹੁਣ ਮੁੜ ਕੇ ਕਿਤੇ ਹੁਣ। ਇਹ ਹੈ, ਉਹਦੇ ਵਿੱਚ ਵੀ ਹੁਣ ਧਰ ਦੇਣੇ ਕਹਿੰਦੇ। ਬਾਕੀ ਜਿਹੜੇ ਫੁਹਾਰੇ ਆ, ਫੁਹਾਰੇ ਹੁਣ ਆਪਾਂ ਚਾਲੂ ਕਰ ਦਾਂਗੇ।
ਹਾਂ, ਪੱਖੇ ਤਾਂ ਨਹੀਂ ਛੱਡਦੇ ਆਪਾਂ, ਇਹ ਐਂ ਵੀ ਚਿੜੀ ਵਿੱਚ ਨਾ ਆ ਜਾਵੇ ਇਹਨਾਂ ਦੇ।
ਪਰ ਗਰਮੀ 'ਚ ਛੱਡਣੇ ਪੈਣਗੇ।
ਨਹੀਂ, 10 ਕੁ ਦਿਨ ਹਲੇ, ਉਦੋਂ ਬੱਚੇ ਕੱਢ ਲੂਗੀ।
ਅੱਛਾ।
ਹਲੇ ਤਾਂ ਨਹੀਂ ਛੱਡਦੇ।
ਠੀਕ ਹੈ, ਠੀਕ ਹੈ। ਲੱਗਾ ਦਿਓ ਸ਼ੇਅਰ, ਵੀਡੀਓ ਵਧੀਆ ਲੱਗੀ ਨਾ।
ਹਾਂ।